ਬੁਲਾਉਣੋਂ ਹੀ ਹਟ ਗਏ ਕਿ ਇਹਨਾਂ ਨੇ ਕਿਹੜਾ ਸਾਨੂੰ ਸੱਦਿਆ।
ਨਹੀਂ ਮਹਾਰਾਜ, ਤੁਸੀਂ ਬੰਬ ਕੱਢਤੀ, ਬੜਾ ਵਧੀਆ ਪ੍ਰੋਗਰਾਮ ਸੀ।
ਵਾਹ, ਭੈਣ ਸਾਡੀ ਇੱਕੋ ਰਹਿ ਗਈ ਸੀ, ਉਹ ਅਜੇ ਵੀ ਸਾਡੇ ਨਾਲ ਲੜ ਪੈਂਦੀ ਹੈ ਭਾਈ।
ਇਹਨਾਂ ਪਤਾ ਕੀ ਵੈਰ ਕੱਢਦੇ ਆ ਨਾ, ਜਾਂ ਮੈਨੂੰ ਇੰਨਾ ਬੋਲਦੇ ਯਾਰ ਗਰੀਬ ਵਿਚਾਰੇ ਨੂੰ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਤੇ ਅੱਜ ਦਾ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਵਲੌਗ ਠੀਕ ਹੈ ਜੀ, ਪਰ ਵਧੀਆ ਰਹੂਗਾ, ਤੁਹਾਨੂੰ ਅਸੀਂ ਵਧੀਆ ਐਂਟਰਟੇਨਮੈਂਟ ਕਰ ਦਾਂਗੇ, ਕਿਉਂਕਿ ਮੋਟੇ ਹੋਣੀ ਬਕਵਾਸ ਕਰਨ ਦੇ ਵਿੱਚ ਮਾਹਰ ਆ। ਮੈਂ ਤਾਂ ਤੁਹਾਨੂੰ ਪਤਾ ਸਿਆਣਾ ਬੰਦਾ ਆ। ਇਹ ਵਿਆਹਿਆ ਬੰਦਾ ਜਦੋਂ ਦਿਮਾਗ ਹਿੱਲ ਜਾਂਦਾ, ਸੰਤੁਲਨ ਇਹਨਾਂ ਦਾ ਦਿਮਾਗ ਦਾ ਖਰਾਬ ਹੋ ਜਾਂਦਾ ਆ। ਪਿਛਲੇ ਵਲੌਗਾਂ ਨੂੰ ਤੁਸੀਂ ਬੜਾ ਪਿਆਰ ਦਿੰਦੇ ਜੇ, ਲੇਟ ਹੋ ਜੇ ਤੇ ਬੜੇ ਮੈਸੇਜ ਆਉਣ ਲੱਗ ਪੈਂਦੇ ਸਨੈਪਚੈਟ ਤੇ, ਭਾਜੀ ਵਲੌਗ, ਵਲੌਗ, ਵਲੌਗ। ਭੈਣਾਂ ਦੇ ਮੈਸੇਜ, ਵੀਰੇ ਵਲੌਗ, ਵਲੌਗ, ਵਲੌਗ। ਤੇ ਅਸੀਂ ਵੱਟ ਕੱਢ ਦਾਂਗੇ ਤੁਹਾਡੇ ਲਈ ਵਲੌਗ ਪਾਉਂਦੇ ਰਵਾਂਗੇ, ਟੈਨਸ਼ਨ ਨਹੀਂ, ਚੱਕ ਦਿਆਂਗੇ ਗਰੀਬੀ, ਚੱਕ ਦਿਆਂਗੇ, ਚੱਕਣ ਵਾਲੀ ਕੋਈ ਗੱਲ ਹੀ ਕੋਈ ਨਹੀਂ ਗੀ। ਸੋ ਜਿਹੜਾ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਦਾ ਵਲੌਗ ਹੈਗਾ ਜੀ ਭੈਣ ਦੇ, ਮਤਲਬ ਭਾਜੀ ਦੇ ਜਿਹੜੇ ਨਵੇਂ ਗੁਰਪਾਲ ਭਾਜੀ, ਉਹਨਾਂ ਦੇ ਫਰੈਂਡ ਕੋਈ ਅਮਰੀਕਾ ਤੋਂ ਆਏ ਹੋਏ ਬਾਹਰ, ਤੇ ਉਹਨਾਂ ਨੇ ਕਿਹਾ ਸੀ ਕਿ ਵੀ 3 ਦਿਨ ਸਾਡੇ ਸਮਾਗਮ ਦਾ ਤੇ ਜ਼ਰੂਰ ਆਇਓ। ਆਪਾਂ ਅੱਜ ਦਾ ਆਪਾਂ ਆਪਦੀ ਜ਼ਿੰਮੇਵਾਰੀ ਸਮਝ ਕੇ, ਅਮਨ ਨੇ ਵੀ ਕਹਿਤਾ, ਫਿਰ ਜਾਣਾ ਹੀ ਪੈਣਾ, ਨਵੀਂ ਰਿਸ਼ਤੇਦਾਰੀ ਤੇ ਵਰਤਣਾ ਪੈਂਦਾ ਵਾ ਤੇ ਜਾਣਾ ਪੈਣਾ, ਤੇ ਜਾਂਦੇ ਆ। ਤੇ ਅਮਨ ਨਾਲ ਤੁਹਾਨੂੰ ਅੱਜ ਮਿਲਾ ਛੱਡਾਂਗੇ ਜੀ, ਅਮਨ ਦੀਆਂ ਗੱਲਾਂ ਬਾਤਾਂ ਸੁਣਾ ਛੱਡਾਂਗੇ। ਅਮਨ ਦੇ ਘਰੇ ਚੱਲੇ ਆ ਜੀ ਫੇਰ ਅੱਜ ਅਸੀਂ। ਤੇ ਤਿਆਰ ਆ?
ਵੀਡੀਓ ਏ।
ਤਿਆਰ ਆ?
ਰੋਡ ਰੂਲਰ ਵਾਲੀ।
ਕਿਹੜੀ?
ਰੋਡ ਰੂਲਰ ਜਿੱਤੇ ਚਲਾਉਣਾ ਮੈਂ।
ਹਾਂ।
ਵੀਡੀਓ ਚਾਹੀਦੀ?
ਕਾਹਦੇ ਲਈ?
ਤੈਨੂੰ।
ਮੈਨੂੰ ਨਹੀਂ ਚਾਹੀਦੀ ਚੂਹੀਦੀ। ਮੈਂ ਲੈ ਮਾਰ ਤੇ ਡਿਲੀਟ, ਜਿਹੜੀਆਂ ਮੈਂ ਚੀਜ਼ਾਂ ਚਲਾ ਲਈਆਂ ਉਹਨਾਂ ਦਾ ਹੀ ਕਹਿਣਾ। ਹਾਂਜੀ, ਮੁੱਛਾਂ ਮੁੱਛਾਂ ਕੁੱਟੀਆਂ ਕਰਕੇ ਰੱਖੋ ਜੀ, ਵਧੀਆ ਜੀ। ਤੇ
ਮਿਲਦੇ ਆ ਜੀ ਤੁਹਾਨੂੰ।
ਚੈੱਕ ਕਰ ਲਓ ਜੀ ਵਜਨ ਵੁਜਨ, ਆਪਾਂ ਤਾਂ ਫੁੱਲ ਘਟਾਏ ਹੋਏ ਆ ਤੇ ਇਹਨਾਂ ਨੇ ਫੁੱਲ ਵਧਾਏ ਹੋਏ ਆ। ਸੋ ਚੱਲਦੇ ਆ ਇੱਧਰ ਹਰਜੀਤ ਕੌਰ, ਜਾਣੀ ਕਿ ਤੁਹਾਨੂੰ ਮੈਂ ਮਿਲਾ ਹੀ ਦਿੰਨਾ। ਹਰਜੀਤ ਕੌਰ, ਧੁੱਪ ਬੜੀ, ਓਏ ਹੋਏ ਹੋਏ। ਹਾਂਜੀ, ਪਏ ਹੋਏ ਆ ਆਪਾਂ।
ਪੈਣਾ ਹੀ ਆ, ਹੋਰ ਮੈਂ ਕੀ ਕਰਨਾ ਵਾ?
ਕਿਵੇਂ ਅੱਜ ਅਸੀਂ ਕਿੱਧਰ ਨੂੰ ਜਾ ਰਹੇ ਆ? ਅੱਜ ਤਾਂ ਰੋਕ ਨਹੀਂ ਟੋਕ ਰਹੀ ਕਿ ਕਿੱਧਰ ਚੱਲੇ ਮੂੰਹ ਚੱਕ ਕੇ।
ਮੈਨੂੰ ਕੀ ਪਤਾ ਕਿੱਧਰ ਮੂੰਹ ਚੱਕ ਕੇ ਚੱਲੇ।
ਹੁਣ ਤੈਨੂੰ ਪਤਾ ਤਾਂ ਹੈ, ਅੱਜ ਨਹੀਂ ਬੋਲਦੀ।
ਮੈਂ ਕੀ ਬੋਲਣਾ?
ਹੈਂ? ਜਾਈਏ ਫਿਰ, ਕੁੜੀ ਤੇਰੀ ਨੂੰ ਮਿਲ ਆਈਏ ਜਾ ਕੇ।
ਚਲੇ ਜਾਓ।
ਹੁਣ ਵੇਖ ਕਿੱਡੀ ਛੇਤੀ ਆਪਦੀ ਕੁੜੀ ਨੂੰ ਮਿਲ ਆਓ ਬਸ। ਤੇ ਕੁਝ ਭੇਜਣਾ ਹੋਵੇ ਉਹਦੇ ਲਈ?
ਕੌਣ ਨਹੀਂ ਭੇਜਣਾ।
ਠੀਕ ਹੈ ਜੀ, ਚਲੋ ਜੀ। ਆਹ ਸਾਹਮਣੇ ਜੀ ਗੁਰਸ਼ਰਨ ਸਿੰਘ ਫੇਰ ਆ ਚੁੱਕੇ ਨੇ। ਸਾਹਮਣੇ ਮਸ਼ੀਨਾਂ ਚੱਲ ਰਹੀਆਂ। ਇਹ ਕਢਾਈ ਦਾ ਕੰਮ ਗੁਰਦੀਪ ਦਾ ਫੁੱਲ ਜੋਰਾਂ ਸ਼ੋਰਾਂ ਤੇ। ਹੁਣ ਵਿਆਹ ਤੋਂ ਬਾਅਦ ਬਹੁਤ ਜ਼ਿਆਦਾ ਰੈਸਟ ਕਰ ਲਿਆ ਗੁਰਦੀਪ ਨੇ, ਤੇ ਹੁਣ ਇਹਦਾ ਕੰਮ ਇਹਦਾ ਜੋਰਾਂ ਸ਼ੋਰਾਂ ਤੇ ਆ। ਹਾਂ, ਓਕੇ ਆ। ਲਿਆ ਗੁਰਦੀਪ, ਉਹਦੇ ਲਈ ਕੀ ਭੇਜਣਾ, ਫੜਾ ਦੇ। ਹੈਂ? ਆ ਮਫਲਰ ਲੱਗੇ ਹੋਏ ਆ। ਅੱਗੇ ਤੇ ਅਮਨ ਬਹਿ ਕੇ ਕਰਦੀ ਹੁੰਦੀ ਕੰਮ, ਹੁਣ ਇਹ ਇਕੱਲੀ ਹੈ ਨਾ, ਇਕੱਲੀ ਦੋਵੇਂ ਮਸ਼ੀਨਾਂ ਆਪਰੇਟ ਕਰਦੀ। Very good. ਲਓ ਜੀ, ਮਸ਼ੀਨਾਂ ਚੱਲੀ ਜਾਂਦੀਆਂ। ਬਾਕੀ ਤੁਹਾਨੂੰ ਅਸੀਂ ਜਿੰਨਾ ਵੀ ਕੰਮ ਦਾ ਹੈ ਨਾ, ਉੱਥੇ ਜਾ ਕੇ ਵਿਖਾਉਣੇ ਆ।
ਹਾਂਜੀ।
ਹਾਂਜੀ, ਤੇ ਇਸੇ ਦੇ ਨਾਲ ਅਸੀਂ ਜਿਹੜਾ ਹੁਣ ਸਾਡਾ ਪਹਿਲਾ ਪ੍ਰੋਗਰਾਮ ਰਹੂਗਾ, ਜਿਹੜਾ ਹੁਣ ਘਰੋਂ ਨਿਕਲ ਕੇ ਸਨੋਵਰ ਵੀ ਆ ਚੁੱਕਾ, ਤੁਸੀਂ ਦੇਖ ਸਕਦੇ ਹੋ। ਹੁਣ ਪਹਿਲਾਂ ਅਸੀਂ ਮਾੜਾ ਜਿਹਾ ਵਿਆਹ ਤੇ ਹਾਜ਼ਰੀ ਲਵਾ ਕੇ ਇੱਕ ਤੇ ਉਸ ਤੋਂ ਬਾਅਦ
ਉਸ ਤੋਂ ਬਾਅਦ ਮੋਗੇ, ਲੰਡੇ ਕੇ।
ਮੋਗੇ, ਲੰਡੇ ਕੇ। ਕਈ ਵਿਆਹ ਵਾਲੇ ਭਰਾਵਾ ਕਹਿੰਦੇ ਅਸੀਂ ਨਾ ਕਾਰਡ ਵੇਖੇ, ਸਾਨੂੰ ਐਂ ਲੱਗਾ ਤੁਸੀਂ ਸਾਨੂੰ ਸੱਦਿਆ ਹੀ ਨਹੀਂ, ਤੇ ਮੁੜ ਕੇ ਕਹਿੰਦਾ ਅਸੀਂ ਕਾਰਡ ਵੇਖੇ, ਸਾਨੂੰ ਕਾਰਡ ਤੁਹਾਡੇ ਵਾਲਾ ਲੱਭਾ ਤੇ ਅਸੀਂ ਬੜਾ ਰਿਗਰੈਟ ਫੀਲ ਕੀਤਾ, ਮਤਲਬ ਕਿ ਬੜਾ ਸਾਨੂੰ ਹੋਇਆ ਆਪਣੇ ਵਿਚਾਰੇ ਗਵਾਂਢੀ,
ਇਹੋ ਜਿਹਾ ਬੰਦਾ ਕਿਹੜਾ ਸੀ ਜਿਹਨੂੰ ਆਪਣੇ ਵਿਆਹ ਤੇ ਨਹੀਂ ਪਤਾ ਲੱਗਾ? ਕਿਹੜੇ?
ਕਿਹੜੇ ਗਵਾਂਢੀ?
ਆਪਣੀ ਜਿਹੜੇ ਫੱਟ ਸ਼ੈੱਡ ਦੇ ਨਾਲ ਜਿਨ੍ਹਾਂ ਦਾ ਘਰ ਹੁਣ।
ਲੈ
ਲਓ ਜੀ, ਜਮਾਂ ਹੀ ਨਾਲ ਕੰਧ ਸਾਂਝੀ ਨਾਲ ਹੀ।
ਮੰਮੀ ਦਾਦੇ ਕਹਿੰਦੇ ਯਾਰ ਸਾਨੂੰ ਬੜਾ ਐ ਹੋਇਆ। ਪਹਿਲਾਂ ਤਾਂ ਵਿਚਾਰੇ 2-4 ਦਿਨ ਹੈਲੋ ਹਾਈ ਅੱਗੇ ਬੁਲਾ ਜਾਂਦੇ, ਜਿਵੇਂ ਹੁਣ ਬੁਲਾ ਗਿਆ ਨਾ, ਬੁਲਾਉਣੇ ਹਟ ਗਏ ਕਿ ਇਹਨਾਂ ਨੇ ਕਿਹੜਾ ਸਾਨੂੰ ਸੱਦਿਆ।
ਤੇ ਆਪਾਂ ਭੇਜਿਆ ਤਾਂ ਹੈਗਾ।
ਆਪਾਂ ਕਾਰਡ ਹਰ ਕਿਸੇ ਨੂੰ ਦਿੱਤਾ ਸੀ, ਸੋ ਉਹ ਫਿਰ ਪ੍ਰੋਬਲਮ ਆਈ।
ਮਾਮਾ ਇੰਨਾ ਇਕੱਠ ਐਵੇਂ ਹੋ ਗਏ 1200-1300 ਬੰਦੇ ਨਾਲ।
ਹਾਂ, ਤੇ ਫਿਰ ਚਲੋ ਬਾਕੀ ਅਸੀਂ ਚੱਲਦੇ ਆ ਜੀ ਵਿਆਹ ਤੇ, ਬਾਕੀ ਤੁਹਾਨੂੰ ਪ੍ਰੋਗਰਾਮ ਰੰਗਾ ਰੰਗ ਉੱਥੇ ਰੰਗਾ ਰੰਗ ਭੈਣ ਚੋਦ ਨੱਚਣ ਚੱਲੇ।
ਕੁੜਤੇ ਜਾਮੇ ਤੁਸੀਂ ਪਾਏ ਨੇ, ਮੇਰਾ ਪ੍ਰੈਸ ਹੀ ਨਹੀਂ ਗਿਆ।
ਤੇ ਉਹਨਾਂ ਦੇ ਘਰੇ ਕੌਣ ਸੀ ਜਦੋਂ ਕਾਰਡ ਫੜਿਆ ਉਹਨਾਂ ਨੇ?
I don't know bro, ਸੋ ਛੱਡੋ ਖੇੜਾ।
ਜਵਾਕ ਆਹ ਹੀ ਹੁੰਦਾ ਜਵਾਕਾਂ ਦਾ
ਸੋ ਮਿਲਦੇ ਚਲੋ ਪ੍ਰੋਗਰਾਮ ਤੇ।
ਪ੍ਰੋਗਰਾਮ ਨੂੰ ਆਪਾਂ ਨੱਚਣ ਚੱਲੇ ਆ।
ਕੀ
ਆਹ ਸਨੋਵਰ ਭੌਂਕੀ ਆ।
ਘੁੰਡ ਕੱਟ ਲੈ 5 ਲਾਇਆ ਕਰਨਾ
ਲਓ ਵੀ ਬਹਿ ਗਏ ਨੇ।
ਹਾਂ,
ਕਾਹਦਾ ਵਲੌਗ ਬਣਾਉਣਾ?
ਇੱਕ ਵਿਆਹ ਤੋਂ ਅਸੀਂ ਪ੍ਰੋਗਰਾਮ ਤੋਂ ਅਟੈਂਡ ਕਰ ਲਿਆ ਸੀ
ਇੱਕ ਵਿਆਹ ਹੋ ਆਏ ਆ ਅਸੀਂ,
ਅੱਛਾ,
ਤੇ ਇੱਕ ਦੂਜੀ ਮੀਟਿੰਗ ਤੋਂ ਹੁਣ ਦੂਜੇ ਵਿਆਹ ਤੇ ਚੱਲੇ ਆ ਪ੍ਰੋਗਰਾਮ ਤੇ।
ਹੁਣ ਦੂਜੀ ਮੀਟਿੰਗ 'ਚ ਚੱਲੇ ਆ।
ਹੁਣ ਆਪਾਂ ਭੈਣ ਕੇ ਪਿੰਡ ਜਾਣਾ
ਉੱਥੇ 10 ਮਿੰਟ ਲਾ ਕੇ ਫਿਰ ਆਪਾਂ ਆਪਦੀ ਮੀਟਿੰਗ ਜਿਹੜੀ ਪਰਸਨਲ ਜਾਣਾ ਉੱਥੇ ਜਾਣਾ।
ਜੋ ਦੱਸ ਨਹੀਂ ਸਕਦੇ ਅਸੀਂ।
ਉਧਰ, ਫਿਰ ਉਧਰ।
ਹਾਂ, ਉਹ ਸਰਪ੍ਰਾਈਜ਼ ਆ ਟੂ ਸੂਨ।
ਉਹ ਹਲੇ ਖਲਾਸਾ ਸਰਪ੍ਰਾਈਜ਼ ਲੇਟ ਦੱਸਾਂਗੇ ਤੁਹਾਨੂੰ।
ਹਾਂਜੀ,
ਉਹ ਵੱਡਾ ਧਮਾਕਾ।
ਹਾਂ ਯੈਸ,
ਬੜਾ ਬਿਗ ਸ਼ੋਅ ਕਰਾ ਦਈਏ ਉੱਥੇ ਤਾਂ। ਆਵੇ ਆ ਵਿਆਹ ਸੀਗਾ ਤੇ ਹੁਣ ਰਾਤ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਟੈਂਟ ਦੀ। ਕੱਲ ਮੀਂਹ ਪੈ ਗਿਆ, ਡਾਂਡੀ ਲੈ ਗਈ, ਪਾਣੀ ਪਾਣੀ ਹੋ ਗਿਆ ਸਾਰਾ।
ਮੀਂਹ ਪੈ ਗਿਆ ਤਾਂ ਵਾਂ ਚ ਬਹੁਤ ਸੋਹਣੀ ਕੀਤੀ ਡੈਕੋਰੇਸ਼ਨ।
ਐਟ ਏ ਟਾਈਮ ਆਹ ਕੀਤਾ ਪੈਲਸ।
ਔਖਾ ਹੋ ਗਿਆ ਯਾਰ, ਮੀਂਹ ਕਰਕੇ ਬਹੁਤ ਔਖਾ ਹੈ ਵਿਚਾਰਿਆਂ ਦਾ। ਇਹਨੇ ਪਤਾ ਨਹੀਂ ਕਿਹੜੀਆਂ ਕੜਛੀਆਂ ਚੱਟੀਆਂ ਈ।
ਇਹ ਹੀ ਬਾਈ।
ਸਿਆਣੇ ਸੱਚ ਹੀ ਕਹਿੰਦੇ ਵੀ ਕੜਛੀਆਂ ਨਾ ਖਾਇਆ ਕਰੋ, ਉਹ ਦੂਜਾ ਕੜਛੀ ਚੋਂ ਨਾ ਖਾਇਆ ਕਰੋ ਜਾਂ ਕਲਾੜੀ ਚੋਂ।
ਬਜ਼ੁਰਗ ਹੈ।
ਲਓ ਵੀ।
ਹੈਲੋ ਭਾਜੀ, ਆ ਗਏ ਅਸੀਂ ਇੱਥੇ ਪਿੰਡ। ਚਲੋ ਤੁਸੀਂ ਕਿੰਨੇ ਟਾਈਮ ਚ ਆ ਗਏ ਤੁਸੀਂ? ਆ ਜਾਓ ਆ ਜਾਓ ਆ ਜਾਓ।
10 ਮਿੰਟਾਂ ਤੋਂ ਪਹਿਲਾਂ ਪਹਿਲਾਂ 5-7 ਮਿੰਟਾਂ ਚ ਆ ਗਿਆ, 10 ਕੁ ਮਿੰਟ ਲੱਗਣਗੇ।
ਚਲੋ ਠੀਕ ਹੈ।
ਕੀ ਖਿਆਲ ਆ?
ਸਮਝ ਨਹੀਂ ਆਈ।
ਭਾਜੀ ਕਹਿੰਦਾ 5-7 ਮਿੰਟਾਂ ਚ ਆ ਗਿਆ, 10 ਕੁ ਮਿੰਟ ਲੱਗਣਗੇ।
ਲੈ ਵੀ ਗੱਭਰੂ ਨੌਜਵਾਨ ਜਾਂਦੇ ਹੋਏ ਅੱਗੇ ਅੱਗੇ, ਆਪਾਂ ਨੂੰ ਪਿੱਛੇ ਛੱਡ ਗਏ ਆ। ਬਸ ਬਦਤਮੀਜੀ ਇਹ ਹਾਲ ਆ ਇਹਨਾਂ ਦਾ। ਲੈ ਵੀ ਡੈਕੋਰੇਸ਼ਨ ਵਾਲੇ ਜੱਬ ਇੱਧਰ ਵੀ ਕੱਢੇ ਪਏ ਦੇ।
ਓਕੇ,
ਲਓ ਵੀ।
ਅੱਛਾ ਤੁਹਾਡੇ ਕੋਲ, ਅੱਛਾ ਅੱਛਾ, ਪੰਜਾਬੀਆਂ ਦਾ ਨਹੀਂ ਕੰਮ।
ਇਹ ਭਈਏ ਵਿਚਾਰੇ ਰੈਂਟ ਤੇ ਰਹਿੰਦੇ। ਨਹੀਂ ਨਹੀਂ, ਤੇ ਫਿਰ ਇਹ ਆਪਣੇ,
ਬੱਲੇ,
ਡੈਕੋਰੇਸ਼ਨ ਵਾਲਾ ਜਿਹੜਾ
ਉੱਥੇ ਬਾਹਰ ਰਹਿੰਦੇ ਆ।
ਹਾਂਜੀ, ਫਿਰ ਨਹੀਂ ਨਹੀਂ ਨਹੀਂ, ਆਵੇ ਇੱਥੇ।
ਅੱਛਾ ਮੈਂ ਕਿਹਾ, ਉਹ ਮੈਂ
ਇੱਥੇ ਬਾਈ ਦੂਜਾ ਘਰ ਆ ਬਾਈ ਕਾ।
ਅੱਛਾ ਬਾਈ ਦਾ ਦੂਜਾ ਘਰ।
ਸਮਝ ਗਿਆ, ਸਮਝ ਗਿਆ ਗੱਲ ਸਾਰੀ।
ਨਹੀਂ ਨਹੀਂ, ਆਪਾਂ ਪਿੰਡਾਂ ਹੀ ਨਹੀਂ ਕਹਿੰਦੇ ਵੀ ਬਾਹਰਲਾ ਘਰ ਇੱਕ।
ਆਹੋ
ਓਹੋ ਨਹੀਂ, ਹੁਣ ਬਾਹਰ ਦਾ ਤੇ ਕਿਹਾ, ਹੁਣ ਤੇ ਆਪਾਂ ਉਹੀ ਸਮਝਣਾ ਨਾ ਘਰ, ਉਹ ਇਹ
ਉਸ ਬਾਈ ਨਾਲ ਅਮਰੀਕਾ ਚੋਂ ਆਏ, ਇੱਥੇ ਡੈਕੋਰੇਸ਼ਨ ਕਰਦਾ ਹੋਣਾ।
ਆਹੋ,
ਗੱਲ ਨਹੀਂ ਹੋ ਸਕਦੀ।
ਡੈਕੋਰੇਸ਼ਨ ਕਰ ਅਮਰੀਕਾ ਚੋਂ ਆਏ ਤੇ
ਹਾਂ
ਤੇ ਉਹ ਫਿਰ ਉੱਥੇ ਰਹਿੰਦੇ ਕਰਕੇ ਤੇ ਉਹ ਫਿਰ ਆਪਣੇ ਪ੍ਰੋਗਰਾਮ ਤੇ ਜ਼ੋਰ ਵੱਧ ਲਾ ਦਿੰਦੇ ਆ।
ਨਹੀਂ, ਤੇ ਤੁਹਾਡੇ ਵੀ ਭਾਂਡੇ ਭੁੰਡੇ ਚੋਰੀ ਹੋ ਜਾਂਦੇ ਆ?
ਹਾਂ ਨਹੀਂ ਨਹੀਂ ਚਾਹੀਦਾ ਵੀ ਆ।
ਬਾਹਰ
ਨਹੀਂ ਇੱਥੇ ਪ੍ਰੋਗਰਾਮ ਸਾਡੇ ਤਾਂ ਇੱਥੇ ਘਰ ਭਾਂਡੇ ਨਹੀਂ ਲੋਟ ਆਏ, ਕਹਿੰਦਾ ਆ ਵੀ ਸਾਡਾ ਗਵਾਚ ਗਿਆ।
ਬਾਹਰ ਨਹੀਂ ਇੱਥੇ। ਸਾਡੇ ਅੱਜ ਫੇਰ ਟੈਂਟ ਵਾਲੇ ਹਲਵਾਈ ਤਰਿਆ ਫਿਰੇ ਵਿਚਾਰਾ ਯਾਰ, ਮੈਂ ਪਤੀਲੇ ਲੈ ਕੇ ਆਇਆ ਸੀ ਮਿਲਣੀ ਵਾਲੇ ਦਿਨ, ਕਹਿੰਦਾ ਉਹ ਨਹੀਂ ਲੱਭਦੇ ਪਏ ਹਾਲੇ ਤੱਕ।
ਕਹਿੰਦਾ ਯਾਰ ਭਾਂਡੇ ਗਵਾਚ ਗਏ ਆਪਣੇ। ਉਹਨਾਂ ਨੇ ਜ਼ਿਆਦਾ ਨਹੀਂ, ਉਹ ਜ਼ਿਆਦਾ ਜ਼ੋਰ ਪਾਇਆ, ਕਹਿੰਦਾ ਮੁੱਛਾਂ ਜਿਹਾ ਮੁੰਡਾ ਸੀ ਉੱਚਾ ਲੰਮਾ ਜਿਹਾ।
ਚਮਚੇ ਜੇਬ ਚ ਪਾ ਕੇ ਲੈ ਕੇ ਯਾਰ।
ਮੈਂ ਸਨੋਵਰ ਦੀ ਗੱਲ ਨਾ ਕਰੋ ਭਾਈ ਤੁਸੀਂ।
ਆਹੋ
ਮੈਂ ਕਿਹਾ ਇੰਨਾ ਤਾਂ ਰਾਸ਼ਨ ਲੱਗਿਆ ਹੀ ਨਹੀਂ ਘਰੇ, ਇੰਨਾ ਨਹੀਂ ਲੱਗਿਆ ਘਰੇ।
ਮੈਂ ਘਰੇ ਲੈ ਕੇ ਵਿਖਾਏ ਮੈਂ ਘਰੇ ਭਾਂਡੇ ਨਹੀਂ, ਮੈਂ ਭਾਂਡੇ ਵਿਖਾਏ ਘਰੇ ਆਪਦੇ ਆਪਣੇ ਭਾਂਡੇ ਹੋਰ ਆ।
ਲੈ ਕੇ ਸਨੋਵਰ ਹੀ ਗਿਆ ਉਹ।
ਆਹੋ
ਹਾਂ ਇਹ ਤਾਂ ਉਹ ਸਾਚੇ ਵਾਲੇ
ਇਹਨਾਂ ਦੇ ਲਾਲ ਲਾਲ ਨਿਸ਼ਾਨ ਲੱਗਾ ਥੱਲੇ।
ਉਹ ਨਹੀਂ ਯਾਰ, ਉਹਦੇ ਬੈਠਕ ਜੀ ਚ ਵੜਦੇ ਸੀਗੇ ਜਾ ਜਾ ਕੇ ਬਾਹਰ।
ਹੈਂ?
ਵਿਆਹ ਤੇ ਖੜੇ ਹੁੰਦੇ 15 ਦਿਨ ਹੋ ਗਏ ਤੁਹਾਡੇ ਹੈਂ?
ਹਾਂ,
ਆਪਾਂ ਵਿਆਹ 20 ਦਿਨ ਚੱਲ ਗਿਆ ਜੀ, 20 ਦਿਨ।
20 ਦਿਨ ਹੋ ਗਏ ਜੀ।
ਆ ਵਹੀ ਹੈ।
ਨਹੀਂ ਮਹਾਰਾਜ, ਤੁਸੀਂ ਬੰਬ ਕੱਢਤੀ, ਬੜਾ ਵਧੀਆ ਪ੍ਰੋਗਰਾਮ ਸੀਗਾ ਤੁਹਾਡਾ।
ਵਾਹ, ਭੈਣ ਸਾਡੀ ਇੱਕੋ ਰਹਿ ਗਈ ਸੀ, ਉਹ ਅਜੇ ਵੀ ਸਾਡੇ ਨਾਲ ਲੜ ਪੈਂਦੀ ਆ ਭਾਈ ਰੋਜ਼। ਉਹ ਸਾਡੇ ਨਾਲ ਹੀ ਲੜ ਪੈਂਦੀ ਆ, 5 ਮਿੰਟ ਚ ਰੁੱਸ ਜਾਂਦੀ, 5 ਮਿੰਟ ਚ ਮੰਨ ਜਾਂਦੀ ਸਾਡੇ ਨਾਲ।
ਨਹੀਂ ਨਹੀਂ, ਵੇਂਦੇ ਰਹੇ ਤੁਹਾਡਾ।
ਹੁਣ ਉਹਨੂੰ ਐ ਹੋਈ ਜਾਣਾ ਹੁਣ ਕਿ ਉਹ ਉੱਥੇ ਬੈਠੇ ਆ ਤੇ ਮੈਂ ਉੱਥੇ ਚਲ ਗਈ ਆ।
ਆਹ।
ਉਹਨੂੰ ਟੈਨਸ਼ਨ ਪਈ ਹੋਣੀ ਹੁਣ।
ਕਿੱਥੇ ਆ?
ਪਤਾ ਨਹੀਂ ਕਿੱਥੇ ਕਿੱਥੇ ਗਏ।
ਅੱਛਾ, ਉੱਥੇ ਨੇ? ਨਹੀਂ, ਮੋਗੇ ਗਏ।
ਗੁਰਦੀਪ ਹੋਣੀ ਆਏ ਨਾ।
ਮੋਗੇ ਆ ਗੁਰਦੀਪ ਹੋਣਾ ਕੋਲ ਆ।
ਹਾਂ, ਇੱਕ ਨੇੜੇ ਬਹੁਤ ਆ ਤੇ ਜੇ ਅਸੀਂ ਉਹਦੇ ਕੋਲ ਦੀ ਇੱਥੋਂ ਲੰਘ ਜੀਏ, ਹੋ ਕੇ ਜਾਓ।
ਜੇ ਆਨਲਾਈਨ ਐ
ਮੋਗੇ ਤਾਂ ਉਹਨੇ ਰੋਜ਼ ਵਾਂਗੂ ਹੀ ਅਸੀਂ।
ਹਾਂ।
ਸਿੱਧੇ ਨਾ ਲਾ ਗਲੀ।
ਉਹ ਕਹਿੰਦੀ ਹੋ ਕੇ ਜਾਓ। ਚਲ ਐ ਮੋਹ ਪਿਆਰ ਬਣਿਆ ਹੋਇਆ ਆ।
ਬਿਲਕੁਲ ਜੀ, 100 ਨੇੜੇ ਦਾ। ਹੈਲੋ,
ਬਾਕੀ ਡੈਕੋਰੇਸ਼ਨ ਵਾਕਿਆ ਬਹੁਤ ਸੋਹਣੀ।
ਰਾਤ ਨੂੰ ਝੂਮਰ ਝਾਮਰ ਸੁਣੋ, ਉਹਦਾ
ਸਤਿ ਸ਼੍ਰੀ ਅਕਾਲ ਜੀ।
ਤੇ ਜਗਣੇ ਰਾਤ ਨੂੰ ਤਾਂ ਹੀ ਲਾਏ ਉਹਨਾਂ ਨੇ ਲੇਖਾਂ ਮੋਗੇ ਦੇ ਥੋੜਾ ਚੱਲਣੇ
ਜਾਗ ਜਾਂਦੇ ਹੋਣੇ ਆ। ਹਾਂ, ਜੇ ਆਪਾਂ ਲਾ ਕੇ ਲਾ ਲਈਏ ਘਰੇ ਵਿਚਾਲੇ ਆਪਾਂ ਵੀ ਹੈ।
ਮੈਂ ਹੋ ਗਈ ਗੱਲ ਵੀਰੇ, ਹੋ ਗਈ, ਮੈਂ ਦੇ ਦੇਣਾ।
ਹੈ ਮੱਝਾਂ ਵਾਲੇ ਚ
ਹਾਂ, ਪਿੱਛੇ ਨਾਲ ਦਿਖਾਓ, ਵੀਰ ਆਏ ਹੋਏ ਨੇ ਓਨਰ
ਹੋ ਗਈ, ਹੋ ਗਈ ਮੇਰੀ ਗੱਲ, ਮੈਂ ਕਰ ਦਿੰਦਾ।
Better skill owner.
better Skills. ਤੁਸੀਂ
ਧੰਨਵਾਦ ਜੀ, ਧੰਨਵਾਦ।
ਹਾਂ, ਅਕਸਰ।
ਫੋਟੋਆਂ ਦੇਖੀਆਂ ਹੋਣੀਆਂ ਮੱਖੂ ਵਾਲੇ ਰਾਹਾਂ ਤੇ, ਸ਼ਾਹਕੋਟ ਵਾਲੇ ਪਾਸੇ ਇਹਨਾਂ ਦੀਆਂ ਹੱਥ ਜੋੜ ਕੇ ਕੋਈ ਰਾਹ ਨਹੀਂ
ਕੋਈ ਰਾਹ ਨਹੀਂ ਛੱਡਿਆ।
ਹਾਂ,
ਇਹਨਾਂ ਨੇ ਛੱਡਿਆ
ਕੋਈ ਰਾਹ ਨਹੀਂ ਛੱਡ।
ਕੋਈ ਰਾਹ ਨਹੀਂ ਛੱਡਿਆ।
ਜਿੱਥੇ ਇਹਨਾਂ ਦੇ ਬੈਨਰ ਤੇ ਫੋਟੋ ਨਾ ਹੋਵੇ ਤੇ ਐਡਵਰਟਾਈਜ਼ਮੈਂਟ
ਬੈਟਰ ਸਕਿੱਲ ਹੀ ਕਰਾਈ ਵੀ ਸਾਰੇ
ਬੈਟਰ ਸਕਿੱਲ, ਬੈਟਰ ਸਕਿੱਲ ਹੀ ਆਈ ਬਈ ਸਾਰੇ ਪਾਸੇ।
ਬਾਹਰ ਬੋਰਡ ਲੱਗਿਆ ਇਹਨਾਂ ਦਾ, ਆਕਾਸ਼ ਡੈਕੋਰੇਸ਼ਨ।
ਹਾਂ।
ਇਹਨਾਂ ਦਾ।
ਹਾਂਜੀ, ਆਪਣੇ ਬਾਹਰ ਚ।
ਵਾਹ ਜੀ ਵਾਹ।
ਨਹੀਂ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਬਈ।
ਆਏ ਤਾਂ ਮਹਾਰਾਜ, ਜੇ ਤੁਸੀਂ ਰਾਤ ਨੂੰ ਆਉਂਦੇ ਨਾ ਜਦੋਂ, ਝੂਮਰ ਝਾਮਰ ਜਗਦੀ, ਕਿਆ
ਹੂੰ ਹੂੰ
ਜਗਮੋ ਜਗਮਗ ਹੋਣੀ ਰਾਤ ਨੂੰ।
ਬਹੁਤ ਸੋਹਣਾ
ਬਾਈ ਕੋਈ ਨਹੀਂ,
ਇੱਥੇ ਸਟੇਜ ਲੱਗਦੀ ਪੂਰੀ, ਕਿਆ ਬਾਤ ਆ।
ਕੀਤਾ, ਬਹੁਤ ਵਧੀਆ।
ਆਹੋ ਬਾਕੀ ਚੀਜ਼ ਸੋਹਣੀ ਲੱਗਦੀ ਆ।
ਅੱਛਾ ਜੀ। ਹੂੰ।
ਨਹੀਂ ਤੁਸੀਂ ਜਾਣਾ ਫਿਰ ਜਾਗੋ ਤੇ ਨਾ।
ਜਾਗੋ ਵਾਲਾ ਵੀ ਰੋਈ ਜਾਣਾ ਪਾਉਣ, ਕਹਿੰਦਾ ਉਹ ਸਾਨੂੰ ਅੱਗੇ ਰੋਈ ਜਾਂਦਾ, ਕਹਿੰਦਾ 15 ਮਿੰਟ ਵੀ ਨਹੀਂ ਆਏ ਵਿਆਹ ਤੇ।
ਅੱਗੇ ਵਿਆਹ ਤੇ ਫੋਨ ਲਾ ਲਾ ਸੱਦਿਆ, ਹੁਣ ਬੰਦਾ ਕਰੇ ਕੀ, ਸਾਰੇ ਪਾਸੇ ਜਾਣਾ ਪੈਂਦਾ ਹੁਣ।
15 ਮਿੰਟ ਸਿਰਫ
ਉਹ ਪਿਆਰ ਬਾਹਲਾ, ਹੁਣ ਕੀ ਕਰੀਏ?
ਨਹੀਂ।
ਹਾਂ, ਸਨੋਵਰ ਹੋਣਾ ਦਾ ਜ਼ਿਆਦਾ ਮੋਹ ਪਿਆਰ ਤੇ।
ਜਾਣਾ ਹੀ ਪੈਂਦਾ ਸਾਨੂੰ ਤੇ।
ਉਹ ਪਿਆਰ ਬਾਹਲਾ, ਕੀ ਕਰੀਏ? ਬਾਕੀ ਪਕੌੜਿਆਂ ਨਾਲ ਪਿਆਰ ਬਾਹਲਾ ਪੈ ਗਿਆ ਸਾਡਾ।
ਹਾਂ, ਸਨੋਵਰ ਦੇ ਮਨ 'ਚ ਤਾਂ ਕੋਈ ਗੱਲ ਨਹੀਂ ਹੈਗੀ ਸੀ।
ਆਹ।
ਹੈ
ਕਿਹਨੇ ਬਣਾਈ ਸੀ?
ਵਿਖਾਇਓ,
ਆਇਓ।
ਹਾਂ ਮਹਾਰਾਜ, ਆਹ ਦੇਖੋ, ਆਹੀ ਹੈ ਨਾ।
ਲੈ ਵਿਖਾ ਦਿੰਨੇ ਹੁਣੇ ਅਸੀਂ।
ਉਹੀ ਉਹੀ।
ਦਿਖਾਈ ਤੂੰ ਬਾਅਦ ਚ ਵੇਖ ਲਈ ਯਾਰ, ਸਾਨੂੰ ਵਿਖਾ ਪਹਿਲਾਂ।
ਐ ਘੁੰਮ ਗਏ ਟੈਨਸ਼ਨ
ਐ ਵੇਖ ਲੈ ਇਹ ਬੰਦਾ।
ਮੈਂ ਵੇਖ ਲੈ ਰਾਮ, ਬੰਦਾ ਬਹੁਤ ਹੀ ਮਾੜਾ ਹੈ।
ਹਾਂ,
ਵਾਹ ਜੀ,
ਆਵੇ
ਇਹ ਵਿਚਾਰ ਇਹਨਾਂ ਨੂੰ ਜ਼ਿਆਦਾ ਪਤਾ ਇਹਨਾਂ ਬਾਰੇ।
ਬਹੁਤ ਸੋਹਣੀ ਡੈਕੋਰੇਸ਼ਨ ਹੈ।
ਦਿਖਾਇਓ, ਵਿਖਾ, ਹੱਥ ਲੱਗ ਲੱਗੇ ਜੇ ਤੈਨੂੰ।
ਐ ਵੇਲਾ।
ਲਓ ਜੀ, ਧੰਨਵਾਦ ਬਾਈ ਜੀ, ਬਹੁਤ ਬਹੁਤ thank you ਤੁਹਾਡਾ ਸਾਨੂੰ ਸੱਦਣ ਲਈ।
Thank you so much ਮਹਾਰਾਜ, ਤੁਹਾਡਾ
ਅਸੀਂ ਆਏ, ਚਾਹ ਪਿਆਈ ਤੁਸੀਂ ਸਾਨੂੰ।
ਤੁਸੀਂ ਸਮਾਂ ਕੱਢਿਆ ਮਹਾਰਾਜ, ਧੰਨਵਾਦ ਤੁਹਾਡਾ।
ਨਹੀਂ ਨਹੀਂ, ਸਮਾਂ ਬਾਈ ਵਾਕਈ ਤੁਸੀਂ ਕੱਢਦੇ, ਤੁਸੀਂ ਅਮਰੀਕਾ ਤੋਂ।
ਪਤਾ ਨਹੀਂ ਕੰਮ ਕਰਦੇ ਵੀਰ ਹਰ ਸਾਲ ਆਣ ਕੇ ਸਮਾਗਮ ਕਰਾਉਂਦੇ ਨੇ ਪਿੰਡ ਦੇ ਵਿੱਚ ਤੇ
ਚਲੋ ਮਹਾਰਾਜ,
ਹਾਂ।
ਕੁੱਲ ਮਿਲਾ ਕੇ ਵਧੀਆ ਚੀਜ਼ ਪਤਾ ਕਿਹੜੀ ਲੱਗੀ, ਹਰ ਸਾਲ ਤੁਸੀਂ ਆਉਂਦੇ।
ਚਲੋ ਮਹਾਰਾਜ ਕਰਾਉਂਦਾ ਆਪਾਂ ਦਾ।
ਹਾਂ, ਨਹੀਂ ਤਾਂ ਲੋਕੀ ਨਹੀਂ ਟੱਚ ਤੋੜ ਦਿੰਦੇ।
ਹੂੰ।
ਹੁਣ ਤੁਸੀਂ ਆਪ ਹੀ ਦੱਸਿਆ ਕਿ ਨਹੀਂ ਆਉਂਦੇ ਹੋ, ਆਪਣਾ ਨਾਂ ਨਹੀਂ ਲੈਣਾ ਉਹਨਾਂ ਦਾ,
ਹਾਂਜੀ
ਆਹੋ
ਅਸੀਂ ਬਦਨਾਮ ਕਰਤੀ ਉਹਨਾਂ ਨੂੰ।
ਆਹੋ, ਬਾਅਦ ਚ ਕਹੋ ਹਾਸੇ ਭਾਲੇ ਕੀ ਕਹਤਾ ਜੀ।
ਨਹੀਂ ਆਇਆ ਜਾਂਦਾ ਭਾਈ, ਨਹੀਂ ਆਇਆ ਜਾਂਦਾ।
ਮੇਰੇ ਵਾਲੀ ਗੱਲ ਹੈ ਅੱਜ ਕਹਿੰਦੇ।
ਬਾਕੀ ਟਰੰਪ ਵਾਲਾ ਕਿਵੇਂ ਡਰ ਤੁਹਾਨੂੰ ਹੈ ਕਿ ਨਹੀਂ ਕੋਈ?
ਨਹੀਂ ਨਹੀਂ, ਆਪਾਂ ਨੂੰ ਕੋਈ ਡਰ ਨਹੀਂ।
ਨੋ ਡਰ। ਸਰੋਵਰ ਉਹਨਾਂ ਨੂੰ ਬਹੁਤ ਆਈ ਗਿਆ ਨਹੀਂ ਨਾ।
ਬਾਕੀ ਚੱਲ ਕੋਈ ਨਹੀਂ, ਜਿਹੜੇ ਸੱਜਣ ਭਰਾ ਆਏ ਉਹਨਾਂ ਨੂੰ ਵੀ ਬਾਬਾ ਮਿਹਰ ਕਰੇ, ਕੋਈ ਸਿੰਘ ਵੀ ਲਾਏਗਾ ਇੱਧਰ ਕੰਮ ਕਰ ਚੰਗੇ ਕੋਈ ਨਾ ਕੋਈ।
ਮੈਂ ਵੀ ਚੱਲਣਾ ਹੈਗਾ, ਰੁਕ ਗਿਆ ਹੁਣ, ਮੈਂ ਰੁਕ ਕੇ ਜਾਊਂਗਾ ਜੇ।
ਹਾਂ, ਇਹ ਪਨਾਮਾ ਤੋਂ ਮੁੜਿਆ ਤੂੰ?
ਮੈਕਸੀਕੋ।
ਹਾਂ, ਉੱਥੋਂ ਮੁੜਿਆ। ਤੁਸੀਂ ਵੀ ਲੈ ਕੇ ਆਏ ਇਹਨੂੰ ਗੱਡੀ ਤੇ ਜਾ ਕੇ ਉਦਣ?
ਹਾਂ, ਮੈਂ ਲੈ ਕੇ ਆਂਦਾ ਜਾ ਕੇ।
ਹਾਂ, ਸਕਾਰਪੀਓ ਤੇ ਗਏ।
ਆਹੋ।
ਤੇ ਵਾਪਸ ਲੈ ਆਂਦਾ, ਨੂੰ ਬੁਲਾ ਲਿਆਂਦਾ।
ਆਵੇ ਇਹਨਾਂ ਦੇ ਆਵੇ ਦੱਸਿਆ ਨਹੀਂ ਕਿ ਇਹਨੂੰ ਪਰ ਹੀ ਮੋੜ ਆਏ ਆ।
ਉਹ ਅੱਗੋਂ ਅੱਗੋਂ ਕਹਿੰਦੇ ਟਰੰਪ ਜੁੱਤੀ ਲੈ ਕੇ ਪੈ ਗਿਆ ਕਹਿੰਦੇ ਇਹਨੂੰ।
ਉਹ ਨਹੀਂ ਯਾਰ, ਜੁੱਤੀ ਲੈ ਕੇ ਨਹੀਂ ਪਿਆ ਸੀਗਾ।
ਹੈਂ? ਹਾਂ, ਉਹ ਕਹਿੰਦੇ ਬਾਰਡਰ ਦੇ ਅੱਗੇ ਖੜਾ ਸੀ, ਕਹਿੰਦੇ ਉਹ ਲੈ ਕੇ ਕਹਿੰਦੇ ਡਾਂਗ ਕੇ ਤੇ ਆ ਵੀਰ ਅੰਦਰ ਨੂੰ ਆ, ਤੂੰ ਵੜ ਅੰਦਰ।
ਉੱਥੇ ਪਹੁੰਚਿਆ ਹੀ ਨਹੀਂ ਅਜੇ ਤਾਂ, ਇਹ ਤਾਂ ਮੈਕਸੀਕੋ ਤੋਂ ਆ ਗਿਆ। ਚੱਲ ਇੱਧਰ ਐ ਹੋਣ ਲੱਗਿਆ, ਚੱਲ ਵਾਪਸ।
ਚਲੋ ਚੱਲ ਗਏ।
ਆਹੋ, ਕਹਿੰਦਾ ਤੇਰੇ ਲੱਛਣ ਨਹੀਂ ਹੈਗੇ ਜਾਈ।
ਲੱਛਣ ਠੀਕ ਹੈ, ਸ਼ਕਲ ਹੀ ਤੇਰੀ ਇੱਥੋਂ ਆਈ, ਤੂੰ ਚੱਲ ਵਾਪਸ।
ਉਹਨੇ ਕਿਹਾ ਬਾਹਰ ਕੱਢਤਾ ਤੈਨੂੰ।
ਹੈਂ?
ਫਤਿਹ ਤਾਂ ਜਦ ਪੈਂਦੀ ਮੇਰੀ ਮਾਸੀ ਆ, ਮੇਰਾ ਚਾਚਾ, ਮੇਰੀ ਮਾਸੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਤੇ ਸਤਿ ਸ੍ਰੀ ਅਕਾਲ ਫੇਰ ਕਹਿ ਦੀ।
ਕੋਈ ਸਤਿ ਸ੍ਰੀ ਅਕਾਲ ਨਹੀਂ ਖੇ।
ਕੋਈ ਸਤਿ ਸ੍ਰੀ ਅਕਾਲ ਨਹੀਂ। ਖੇ ਕਰਾ ਕੇ ਦਵਾਈ ਸਵੇਰੇ ਨਾਲ ਨਹੀਂ ਲੈ ਕੇ ਆਏ।
ਬਹੁਤ ਮੈਂ ਨਾ ਟੂ ਮੱਚ ਖੇ ਹੋਈ ਯਾਰ।
ਤੇ ਹੁਣ ਆ ਤੁਹਾਨੂੰ ਆਪਾਂ ਅਮਨ ਦੇ ਵੀ ਦਰਸ਼ਨ, ਅਮਨ ਦਰਸ਼ਨ ਕੀ, ਅਮਨ ਦਾ ਵੀ ਰੂਬਰੂ ਕਰਾ ਦਿੰਨੇ ਆ।
ਮੈਂ ਤਾਂ ਮੇਰਾ ਜੰਮਿਆ ਖੇ ਕਰਾਉਣ ਨੂੰ, ਮੈਂ ਐਵੇਂ ਵਿੱਚ ਰਗੜਿਆ ਜਾਂਦਾ ਲੈ।
ਅੱਜ ਇਹਦੇ ਵੀ ਫੁੱਲ ਪੈ ਚੁੱਕੇ ਨੇ ਤੇ ਨਾਲ ਦੀ ਨਾਲ ਤੁਹਾਡਾ ਭਰਾ ਗੁਰਸ਼ਰਨ ਸਿੰਘ ਸੰਧੂ।
ਮੇਰਾ ਕੋਈ ਕਸੂਰ ਨਹੀਂ ਹੁੰਦਾ ਇਹਨਾਂ ਕਰੇ, ਮੈਂ ਐਵੇਂ ਰਗੜਿਆ ਜਾਂਦਾ ਗਰੀਬ।
ਤੇ ਇਹ ਜੇ ਹੱਥ ਉਠਾਉਂਦਾ ਇਗਨੋਰ ਕਰਿਓ।
ਹਾਂ,
ਤੇ ਅਸੀਂ ਅੱਜ ਜਾ ਰਹੇ ਹਾਂ, ਹੁਣ ਅਸੀਂ ਪਹੁੰਚ ਚੁੱਕੇ, ਕਿਲੋਮੀਟਰ ਦੀ ਵਾਟ ਹੀ ਆ।
ਉਹ ਤੋਂ ਮੈਂ ਲਾਈਟ ਬੰਦ ਕਰਾਂ ਸਾਰੀ ਘਰ ਦੀ,
ਹਾਂ, ਉਹ ਤੋਂ ਡਰਾਈਵਰ ਚਲਾ ਕੇ ਸੋਲਰ ਬੰਦ ਕਰ ਆਇਆ ਤੇ ਸ਼ੌਂਕ ਨਾ ਕਰਾਈਆਂ ਮੁੱਛਾਂ ਕੁੰਡੀਆਂ।
ਕਰਾ ਲਾ ਮੁੱਛਾਂ ਕੁੰਡੀਆਂ ਸ਼ੌਂਕ ਨਾਲ।
ਲੋਕ ਵੈਲੀ ਕਹਿਣ ਲੱਗ ਪਏ ਉਹ ਗੱਲ ਹੋ ਗਈ
ਅੱਜ
ਵੈਲੀ ਕਾਹਦੇ ਛਿੱਤਰ
ਆ,
ਤਾਂ ਖੇਣਾ ਕਰਾਈਆਂ ਖੇਣ।
ਅੱਜ ਤਾਂ ਖੇ ਕਰਾ ਕੇ ਮੁੱਛਾਂ ਕੁੰਡੀਆਂ ਕਰਾਈਆਂ।
ਖੇ ਕਰਾ ਕੇ ਮੁੱਛਾਂ ਬੰਨੇ।
ਤੇ ਲੋਕ ਵੀ ਕਹਿੰਦੇ ਨੇ ਲਾਈਟ ਜਗਾਈ ਜਾਂਦੇ ਵਿੱਚ, ਲੈ ਤੈਨੂੰ ਕਿੱਥੇ ਭਾਲੀਏ।
ਤੈਨੂੰ ਕਿੱਥੇ ਭਾਲੀਏ ਕਾਕਾ, ਥੱਲੇ ਲਾ ਦਈਏ ਹੁਣ 10 ਜਣੇ ਥੱਲੇ ਕਿਹੜੇ ਹੱਥ ਦੇਈ ਜਾਂਦੇ ਲੈ।
ਹਾਂ, ਤੇ ਅਸੀਂ ਹੁਣ ਜਾ ਰਹੇ। ਕਾਕੇ ਕਿਵੇਂ ਆ?
ਗੋਡਿਆ ਪੂਰਾ ਓਕੇ ਕਰ।
ਵੈਰੀ ਗੁੱਡ ਆ। ਤੇ ਇਹ ਸਾਹਮਣੇ ਸਨੋਵਰ ਬੱਲ ਆ ਤੇ ਗੁਰਸ਼ਰਨ ਸਿੰਘ ਸੰਧੂ, ਜਗਜੀਤ ਸਿੰਘ ਗਿੱਲ ਤੇ
ਖੇ ਤਾਂ ਇਹ ਕਰਾਈ ਕਾਕਾ ਦਾ ਗੋਡੀ ਆ। ਜਗਜੀਤ ਸਿੰਘ। ਇਹਨਾਂ ਮਨੇ ਕੀ ਵੈਰ ਕੱਢਦੇ ਆ ਨਾ ਜਾਂ ਮੈਨੂੰ ਇੰਨਾ ਬੋਲਦੇ ਯਾਰ ਗਰੀਬ ਵਿਚਾਰੇ ਨੂੰ।
ਕੁਛ ਨਹੀਂ ਬੋਲਦੇ ਐਵੇਂ ਕਹਿੰਦੇ।
ਦਵਾਈਆਂ ਆ ਭੁੱਲ ਗਿਆ ਵੇਖੀ,
ਦਵਾਈਆਂ ਤੂੰ ਵੀ ਭੁੱਲ ਗਿਆ, ਮੈਂ ਸਵੇਰੇ ਦੱਸਿਆ ਸੀ, ਮੈਂ ਕਿਹਾ ਚਾਬੀ ਦਾ ਤੈਨੂੰ ਚੇਤੇ, ਦਵਾਈਆਂ ਦਾ ਨੀ ਚੇਤਾ।
ਮੈਨੂੰ ਨੀ ਦੱਸਿਆ ਬਾਈ ਤੂੰ। ਆਪਾਂ ਗੱਡੀ ਦੂਜੀ 'ਚ ਬਹਿ ਗਏ ਆਪਾਂ।
ਤੇ ਅਸੀਂ ਦਵਾਈਆਂ ਫੜਾਈਏ ਬਸ, ਤੇ ਨਾਲ ਦੀ ਨਾਲ ਸਵੇਰੇ ਅਮਨ ਵੀ ਘਰੇ ਹੈ ਨਹੀਂ ਸੀਗੀ।
ਇੱਕ ਮੈਨੂੰ ਕੋਈ ਦੀਂਦਾ ਨਹੀਂ ਪਿਆ, ਅੱਖਾਂ ਨਹੀਂ ਕੋਈ ਦੀਂਦਾ ਨਹੀਂ ਮੈਨੂੰ ਕੋਈ।
ਤੇ ਬਾਕੀ ਆ ਨੇੜੇ ਦੀ ਸਕੀਰੀ ਦਾ ਇਹੋ ਹੀ ਫਾਇਦਾ ਹੁੰਦਾ ਕਿ ਬੰਦਾ ਮਿੰਟੋ ਮਿੰਟ ਜਾ ਸਕਦਾ।
ਹੁਣੇ ਤੁਰੇ ਹੁਣੇ ਪਹੁੰਚ ਚੱਲੇ।
ਹਾਂ, ਮਤਲਬ 10 ਕੁ ਮਿੰਟ ਤੋਂ 10 ਮਿੰਟਾਂ ਦੇ ਵਿੱਚ ਅਸੀਂ ਜਾ ਸਕਦੇ ਹਾਂ ਤੇ 20 ਮਿੰਟਾਂ 'ਚ ਘਰੇ ਚੱਲ ਜਾਂਦੇ ਹਾਂ, ਕਿਉਂਕਿ ਫਿਰ ਮੋਗੇ ਜਾਣਾ ਹੁੰਦਾ ਨਾ, 5-10 ਮਿੰਟ ਉੱਧਰ ਵੀ ਲੱਗਦੇ ਆ। ਆ ਵੇ, ਹਾਂ, ਉਹ ਪ੍ਰੋਗਰਾਮ ਸੀ ਇਹਨਾਂ ਦਾ, ਬਾਬਾ ਜੀ ਦਾ ਪਾਠ ਹੋ ਰਿਹਾ ਤੇ ਬਹੁਤ ਸੋਹਣਾ ਪ੍ਰੋਗਰਾਮ ਅਰੇਂਜਮੈਂਟ ਕੀਤਾ ਹੈ ਹਨਾ।
ਬਾਈ ਨੇ ਹਰ ਵਾਰ ਅਮਰੀਕਾ ਚ ਆਉਂਦੇ, ਹਰ ਵਾਰ ਕਰਾਉਂਦੇ ਆ।
ਹਾਂ, ਆ ਵੇ ਇੱਥੋਂ ਪਤਾ ਲੱਗ ਜਾਣਾ ਤੁਹਾਨੂੰ, ਸਤਨਾਮ ਸ਼੍ਰੀ ਵਾਹਿਗੁਰੂ।
ਭਲੇ ਹੱਥ ਰੱਖਿਓ ਬਾਬਾ ਜੀ, ਸਾਰੇ ਪਰਿਵਾਰ
ਬਹੁਤ ਸੋਹਣਾ ਪ੍ਰੋਗਰਾਮ ਕੀਤਾ ਹੈ। ਤੇ ਆ ਅਮਨ ਦਾ ਘਰ ਦੇ ਅੱਗੇ ਤੇ ਗੱਡੀਆਂ ਹੀ ਗੱਡੀਆਂ ਖੜੀਆਂ ਹੋਈਆਂ।
ਸਾਰੇ ਲੋਕਾਂ ਨੇ ਮਿਹਰ ਭਰੇ ਹੱਥ ਰੱਖਿਓ ਵਾਹਿਗੁਰੂ ਜੀ, ਤੁਹਾਡਾ ਦਿੱਤਾ ਆਸਰਾ ਵਾਹਿਗੁਰੂ ਜੀ।
ਅਮਨ ਦੇ ਘਰ ਦੇ ਅੱਗੇ ਤੇ ਗੱਡੀਆਂ ਹੀ ਗੱਡੀਆਂ ਖੜੀਆਂ ਹੋਈਆਂ। ਤੇ ਚੱਲੀਏ,
ਇੱਥੇ ਲੈ ਆ ਫਿਰ ਗੱਡੀ ਸਾਈਡ ਤੇ ਲਾ ਦਈਏ।
ਅਮਨ ਕੋ ਜਾਣਾ ਪੈਣਾ।
ਟੱਚ ਉੱਡ ਟੱਚ ਉੱਡ, ਦਵਾਈ ਰਹਿ ਗਈ ਸੀ।
ਛੱਟ ਛੱਟ ਵੱਡ ਆ ਵੇ ਸਿਆਣੇ ਹੋ ਗਏ ਨਾ, ਇਧਰ ਅੱਜ ਹੈ ਨਹੀਂ ਗੱਲ।
ਵਾਹ ਜੀ ਵਾਹ, ਇਹਨਾਂ ਘੱਟਾ ਮਿੱਟੀ ਪੈ ਜਾਂਦੇ ਉੱਪਰ ਆ ਨਾਂ ਰੱਖਤਾ ਇਹਨਾਂ ਨੇ।
ਭਾਜੀ
ਭਾਜੀ ਉਧਰ
ਹੈ ਕਿੱਧਰ?
ਆਵੇ ਉਹਨਾਂ ਦੇ ਘਰੇ।
ਅੱਛਾ, ਇੱਥੋਂ ਦਿਖਾ ਦੇਣਾ ਵਿਊ ਹਨਾ।
ਦਵਾਈ ਰਹਿ ਗਈ ਤੇਰੀ, ਘਰੇ ਰੌਲਾ ਪੈ ਗਿਆ ਦਵਾਈ ਦਾ।
ਤੇ ਪੈਣਾ ਹੀ ਸੀਗਾ।
ਬਹੁਤ ਜ਼ਿਆਦਾ
ਕਿੰਨੇ ਲੋਕ ਵੇਲਾ ਸੁਣਨ ਆਉਂਦੇ ਹਨਾ। ਤੁਸੀਂ ਵੀ ਸੁਣ ਸਕਦੇ ਹੋ ਚੱਲਦੇ ਵਲੌਗ। ਤੂੰ ਵੀ ਚੱਲੀ ਉਧਰ ਹੀ।
ਮੈਂ ਵੀ ਚੱਲੀ ਸੀ ਉਧਰ।
ਉੱਥੇ ਚੱਲੀ। ਬਹੁਤ ਸੋਹਣਾ
ਜਾਣਾ
ਠੀਕ ਆ ਭੈਣ।
ਪ੍ਰੋਗਰਾਮ ਆ ਨਾ, ਅੱਜ ਜਾ ਕੇ ਆਏ ਅਸੀਂ।
ਨਹੀਂ ਆਇਆ, ਅੱਜ ਸਵੇਰੇ ਜਾਇਆ।
ਹੁਣ? ਜਾਣਾ ਮੇਰੇ ਨਾਲ? ਸਤਿ ਸ਼੍ਰੀ ਅਕਾਲ। ਜਾਣਾ ਮੇਰੇ ਨਾਲ?
ਹੁਣ ਫਿਰ ਆ ਗਏ ਬਾਅਦ ਚ ਜਾਈਏ ਮਾੜਾ ਜਿਹਾ ਮੋਗੇ।
ਕਿੱਥੇ ਜਾ ਕੇ ਆਉਣਾ?
ਮੋਗੇ
ਹੈਲੋ, ਮੋਗੇ ਜਾ ਕੇ ਆਉਣਾ।
ਚੱਲ
ਹੈਲੋ, ਆ ਮੈਡੀਸਨ ਤੇਰੀ।
ਮੈਡੀਸਿਨ ਰਹਿ ਗਈ ਤੇਰੀ। ਓਕੇ, ਕੋਈ ਚਾਹ ਪਾਣੀ
ਧੰਨਵਾਦ। ਪੀਣਾ ਦੱਸੋ।
ਲੈ ਕੋਈ ਨਾ ਪਾਣੀ ਦਾ ਵਾਸਤਾ ਹਾ,
ਮੈਨੂੰ ਆ।
ਹੈਂ?
ਕੋਈ ਪਾਣੀ ਨਹੀਂ ਵਾਸਤਾ ਨਹੀਂ, ਕੋਈ ਗੱਲ ਹੋਈ।
ਲੈ ਤੁਸੀਂ ਬੈਠੋ, ਮੈਂ ਲੈ ਕੇ ਉਹਨੂੰ ਠੰਡਾ।
ਲੈ ਆਪਾਂ ਵੇਖ, ਕੋਈ ਨਹੀਂ ਆਵੇ ਵੇਖਦੇ ਆ। ਅਮਨ ਨੇ ਆਦਾ ਲੈ ਲੈ ਲਾ।
ਸੂਟ ਸਾਟ ਕੱਢ ਕੇ ਬੈਠੀ ਆਪਦੇ ਬੁਟੀਕ ਦੇ ਸਾਰੇ ਹਨਾ ਸਨੋਵਰ।
ਹਾਂ,
ਆ ਸੂਟ ਹੁਣ ਬੱਸ ਵੀ ਕਰ ਵਾਲਾ ਤੇ ਜਦੋਂ ਅਸੀਂ ਸੁੱਪੇ ਲੈ ਕੇ ਉਦੋਂ ਬੰਦ ਕਰਨਾ।
ਉਹ ਅੱਜ ਹੀ ਪਾਉਣਾ ਵਾ, ਠੰਡ ਆ, ਠੰਡ ਆ।
ਆ ਖਾਲੀ ਕਿ ਭਰਿਆ?
ਆ ਡੀਟੌਕਸ ਵਾਲਾ,
ਖਾਲੀ।
ਆ ਡੀਟੌਕਸ ਵਾਲਾ ਨਾ,
ਲੈ ਆ ਕੀ ਲਿਆਂਦਾ ਜੀ?
ਇਹ ਪੀ, ਇਹ ਗਰਮ ਉਹ ਵਾਲਾ ਪਾਣੀ ਵਾਲੀ ਬੋਤਲ।
ਇਹ ਡੀਟੌਕਸ ਗਰਮੀ 'ਚ ਵਧੀਆ, ਗਰਮੀ ਜਿਹਦੇ ਵਿੱਚ ਕੁਕੁੰਬਰ, ਹੋਰ ਕਿੰਨਾ ਬਸ ਅੱਗੇ ਗਾ ਖੀਰੇ ਖੂਰੇ ਟਮਾਟਰ ਪਾ ਕੇ, ਉਹ ਨਿੰਬੂ ਪਾ ਕੇ, ਜਿੰਜਰ ਪਾ ਕੇ।
ਮੈਂ ਬਿਮਾਰ ਹੋ ਗਈ ਸੀ, ਲਿਆ ਕੇ ਦਿੱਤੀ ਉਹਨਾਂ ਨੇ। ਹਾਂ, ਆ ਵੇਖ ਮੇਰਾ ਚਾਰਜਰ, ਮੇਰਾ ਚਾਰਜਰ ਵੇਖ।
ਲੈ ਚਾਰਜਰ ਵਿਖਾ ਦੇ ਭਾਈ ਇਹਦਾ।
ਇਹ ਆਪਾਂ ਲੈ ਗਏ ਉੱਥੋਂ ਉਹ ਵਾਲਾ ਨਾ
ਹਾਂ ਵੇ, ਕਿੱਡੀ ਸੋਹਣੀ ਕੈਟੀ ਬਣੀ ਹੈ ਨਾ।
ਪਿਚਕਾਕੂ
ਆ ਵੇ ਤੈਨੂੰ ਉਹ ਪੇਜ ਤੇ ਮੈਸੇਜ ਕਿੰਨੇ ਆਏ ਪਏ?
ਮੈਸੇਜ, ਹਾਂ, ਚਾਰ ਮੈਸੇਜ ਆਏ ਆ।
ਪੈਸੇ ਤੇ ਨਹੀਂ ਪਵਾ ਲਏ ਕਿਸੇ ਤੋਂ?
ਨਹੀਂ
ਲੈ ਆਪਦਾ ਨੰਬਰ ਦੇ ਦਿੱਤਾ ਕਿਤੇ।
ਆਇਆ ਆਇਆ ਪੇਟੀਐਮ ਦਾ ਆਇਆ।
ਪੇਟੀਐਮ ਤੇ ਦੋ ਮੈਸੇਜ ਆਏ ਆ। ਗੁਰਦੀਪ ਨੂੰ ਲਾ ਫੋਨ, ਗੁਰਦੀਪ ਨੂੰ ਫੋਨ ਲਾ, ਗੁਰਦੀਪ ਨੂੰ ਫੋਨ ਲਾ। ਤੂੰ ਕਿ ਆਪਦੇ ਨੰਬਰ ਜਿਹਨੇ ਪੈਸੇ ਪਵਾ ਲਏ।
ਐਵੇਂ ਪਵਾ ਲਿਆ।
ਉਹ ਕੱਟ ਥੋੜਾ ਦੇ
ਆ ਚਾਰਜਰ ਕਿਹਦਾ ਵਾ?
ਪਿਚਕਾਕੂ
ਇਹ ਭਾਜੀ ਦਾ, ਤੇਰੇ ਦਾ, ਮੇਰਾ ਨਹੀਂ, ਤੇਰਾ ਭਾਜੀ ਲੱਗਦਾ।
ਪਿਚਕਾਚੂ ਪਿਕਾ ਚਾਚੂ।
ਕੌਣ ਕੌਣ ਚੱਲੇ ਤੁਸੀਂ ਉਧਰ ਨਾਲ?
ਮੰਮੀ ਚੱਲੇ ਮਾਂ
ਕਿੱਦਣਾ ਇਹ ਐਂਡ ਵਾਲਾ ਦਿਨ ਕਿੱਦਣਾ ਸਮਾਗਮ ਦਾ?
ਕੱਲ ਨੂੰ।
ਕੱਲ ਨੂੰ
ਹਾਂ, ਕੱਲ ਸਮਾਪਤੀ, ਕੱਲ ਨੂੰ ਅੰਮ੍ਰਿਤਸਰ ਤੋਂ ਸਿੰਘ ਆਉਣਗੇ।
ਵਧੀਆ ਨਾ ਸਕਾਗਮ ਕਰਦੇ ਨਾ।
ਹਾਂ, ਬਹੁਤ ਵਧੀਆ ਸਮਾਗਮ ਹੁੰਦਾ।
ਆ ਵੇ ਆ ਇਹਨੂੰ ਅਸੀਂ ਅਲਮੀਰਾ ਦਿੱਤੀ ਸੀ, ਆ ਤੁਹਾਨੂੰ ਵਿਖਾ ਦਈਏ।
ਦਰਬਾਰ ਸਾਹਿਬ ਤੋਂ ਆਉਂਦੇ ਆ ਨਾ।
ਹਾਂ
ਵਿਖਾਈ ਨਹੀਂ ਸੀ ਨਾ ਉਦੋਂ, ਪੈਕਿੰਗ ਸੀ ਨਾ।
ਆਹ ਕੀ ਲੱਗਾ ਆ ਪਿੱਛੇ ਲੱਗਾ ਆ ਇਹ?
ਹਾਂ, ਸਟਿੱਕਰ ਇਹ ਪਹਿਲਾਂ ਹੀ ਆਇਆ ਸੀ।
ਇਹ ਪਿੱਛੋਂ ਹੀ ਆਇਆ।
ਗੇਟ
ਬਹੁਤ ਵਜਨਦਾਰ ਆ।
ਹਾਂ, ਗੇਟ ਸੀ।
ਅਲਮੀਰਾ ਹੁੰਦੀ ਨਾਲੇ ਅਲਮਾਰੀ ਨਹੀਂ ਹੁੰਦੀ ਨਾ, ਅਲਮੀਰਾ ਹੁੰਦੀ ਹੈ ਨਾ, ਅਲਮੀਰਾ।
ਹਾਂ, ਅਲਮੀਰਾ। ਆ ਏਸੀ,
ਅੱਛਾ,
ਗੋਦਰੇਜ ਦਾ,
ਏਸੀ ਹੁੰਦਾ? ਅੱਛਾ ਇਹ ਹੁੰਦਾ ਏਸੀ।
ਇਹ
ਏਸੀ ਲੱਗ ਵੀ
ਗੋਦਰੇਜ
ਆ 5
ਗਿਆ।
ਦਾ
ਸਟਾਰ ਏਸੀ ਆ,
ਹਾਂ ਵੇਖ, ਏਸੀ।
ਓਕੇ, ਮੈਨੂੰ ਨਹੀਂ ਪਤਾ ਸੀ।
ਗੋਦਰੇਜ ਇਨਵਰਟਰ।
ਉਹ LCD ਵੀ ਹੁੰਦੀ ਆ।
ਓ ਅੱਛਾ,
LCD ਵੀ ਹੁੰਦੀ ਆ। ਆ ਤੇ ਇੱਧਰ
ਅੱਛਾ, LCD ਹੁੰਦੀ ਆ।
ਹਾਂ ਹਾਂ, ਆ ਜਿਹੜੀ ਪ੍ਰੈਸ ਆ ਨਾ, ਇਹ ਮਨਦੀਪ ਨੇ ਬਾਹਰੋਂ ਲੈ ਕੇ ਦਿੱਤੀ ਸੀ ਮੈਨੂੰ।
ਆ ਸੇਮ ਹੀ ਹੋ ਗਿਆ ਨਾ ਕਲਰ ਇਹਨਾਂ ਸਾਰਿਆਂ ਦਾ।
ਅਗਰ ਹੈਲੋ, ਪ੍ਰੈਸ ਵਿਖਾ ਦੇ, ਬਾਹਰੋਂ ਆਈ। ਹੈਲੋ
ਮੇਰੀ ਪ੍ਰੈਸ ਬਾਹਰੋਂ ਆਈ, ਆਸਟ੍ਰੇਲੀਆ ਚੋਂ।
ਇਹ ਕਿੱਥੋਂ ਆਈ? ਅੱਛਾ, ਥੱਲੇ ਰੰਗ ਵੀ ਲੱਗਾ ਪਿਆ,
ਹਾਂ ਵੇਖ, ਹੋਰ
ਆ ਮੋਟਾ ਲੈ ਕੇ ਆ ਜਾ ਤੇ ਅੰਬਰ ਤੇ ਮੋਟੇ ਲੈ ਕੇ ਆ ਜਾ।
ਖਰਾਬ ਹੋ ਗਈ।
ਵੇਖ, ਨਹੀਂ ਖਰਾਬ ਨਹੀਂ ਹੋਏਗੀ।
ਤੂੰ ਸਾਰਾ ਕੋਈ ਇੱਕ ਹੀ ਰੰਗ ਬਰਾਊਨ ਬਰਾਊਨ ਬਰਾਊਨ, ਸਾਰਾ ਕੁਝ ਬਰਾਊਨ, ਆ ਵੀ ਬਰਾਊਨ, ਪਰਦੇ ਵੀ
ਚੰਗਾ।
ਹੋਰ ਮੈਚਿੰਗ
ਬਰਾਊਨ,
ਬੈੱਡ ਵੀ ਬਰਾਊਨ,
ਮੈਚਿੰਗ ਮੈਚਿੰਗ
ਸਾਰਾ ਕੁਝ ਬਰਾਊਨ,
ਅਲਮਾਰੀ ਵੀ ਬਰਾਊਨ,
ਮੈਚਿੰਗ ਸਾਰਾ
ਆ ਨਹੀਂ ਲੰਡੇ
ਤਰਫੋਨ ਵੀ ਪੱਖਾ ਵੀ ਬਰਾਊਨ,
ਫੀਲ ਆਉਂਦਾ।
ਗਿਆ ਅਮਨ ਦੇ ਘਰੇ।
ਪੱਖਾ ਵੀ ਬਰਾਊਨ,
ਇੱਧਰ ਵੀ ਬਰਾਊਨ, ਇੱਧਰ ਵੀ, ਇੱਧਰ
ਅਮਨ ਘਰੇ ਆ।
ਇੱਧਰ ਵੀ ਬਰਾਊਨ, ਇੱਧਰ
ਵੀ, ਇੱਧਰ ਵੀ ਬਰਾਊਨ।
ਆ ਮੇਰੇ ਵਿਆਹ ਵਾਲੇ ਦਿਨ ਦੇ ਲੱਗੇ, ਲੱਥੇ ਨਹੀਂ।
ਵੀ ਬਰਾਊਨ, ਬੂਹਾ ਵੀ ਬਰਾਊਨ।
ਗਵਾਰੇ
ਹਾਂ, ਇਹ ਮੇਰੇ ਵਿਆਹ ਵਾਲੇ ਦਿਨ ਦੇ ਲੱਗੇ, ਚਿਪਕੇ ਵੇਖ ਉੱਪਰ।
ਲਾਉਣ ਨੂੰ ਦਿਲ ਹੀ ਨਹੀਂ ਕੀਤਾ ਵੇਲਾ ਆਲਸੀ।
ਭਰਾਵਾ, ਮੇਰਾ ਹੱਥ ਹੀ ਨਹੀਂ ਪਹੁੰਚਿਆ ਇੱਥੋਂ ਤੱਕ, ਤੁਸੀਂ ਉਹ ਲਾ ਕੇ ਹੀ ਨਹੀਂ ਦਿੱਤੇ ਮੈਨੂੰ।
ਬਾਅਦ ਚ ਆਲਸੀ ਦਾ ਲਾਉਣ ਨੂੰ ਦਿਲ ਹੀ ਨਹੀਂ ਕੀਤਾ।
ਲਾਵਾਂ ਮੈਂ
ਸੋ ਲਓ ਜੀ, ਇਹਦੀ ਦਵਾਈ ਡਿਲੀਵਰ ਕਰ ਚੱਲੇ ਆ।
ਲਾ। ਹਾਂਜੀ, ਧੰਨਵਾਦ ਤੁਹਾਡਾ, ਤੁਸੀਂ ਆਏ।
ਆਪਣਾ ਦਵਾਈਆਂ ਦਾ ਕੰਮ ਆ ਜੀ।
ਦਵਾਈਆਂ ਦਾ ਕੰਮ ਆ ਜੀ। ਅਸੀਂ ਐ ਵੇਲਾ ਯਾਰ ਰਾਤ ਦੇ 7:30 ਆ ਕੇ ਫਿਰ
ਧੰਨਵਾਦ ਸਾਲਾ, ਘਰੋਂ ਖੇ ਕਰਾ ਕੇ ਆਏ ਆ। ਧੰਨਵਾਦ ਕਰ, ਘਰੋਂ ਖੇ ਕਰਾ ਕੇ ਆਏ ਅਸੀਂ ਤਾਂ।
ਆ। ਮੰਮੀ ਕਹਿੰਦੀ ਚੱਲ ਜਾਓ, ਨਹੀਂ ਤਾਂ ਵੱਢੀ ਜਾਓਗੇ ਤੁਸੀਂ।
ਮੰਮੀ ਤਾਂ ਮੈਨੂੰ ਬੁਲਾਉਂਦੀ ਨੀ, ਮੰਮੀ ਤੁਹਾਨੂੰ ਗਾਲਾਂ ਕੱਢੀਆਂ।
ਹੋਰ
ਹਾਂ, ਤੈਨੂੰ ਬੁਲਾਉਂਦੀ ਨੀ ਮੰਮੀ ਫਿਰ? ਕਿਹੜੀ ਗੱਲ ਤੋਂ ਲੜੀ ਤੂੰ?
ਨਹੀਂ ਬੁਲਾਉਂਦੀ, ਉਦੋਂ ਦੀ ਲੜੀ ਹੋਈ, ਉਦੋਂ ਦੀ ਕੋਈ
ਨਹੀਂ, ਹੋਰ
ਚੰਗੇ ਬੜੇ ਵਲੌਗ ਤੇ ਚੰਗੇ ਬੜੇ ਤੁਰੇ ਫਿਰਦੇ।
ਨਹੀਂ ਵੇ। ਮੈਂ ਮੇਰੀ ਗੱਲ ਸੁਣ, ਮੈਂ ਫੋਨ ਲਾਉਣੀ ਆ ਨਾ ਤੇ ਕੋਲ ਬਹਿ ਕੇ ਸਾਰੀਆਂ ਗੱਲਾਂ ਸੁਣ ਲੈਂਦੀ ਆ ਵੀ ਕਿ ਹਾਂ ਮੈਂ ਕੈਮਰੇ, ਹਾਂ, ਤੇ ਮੈਂ ਫੋਨ ਲਾਉਣੀ ਵੇਖ ਲੈਂਦੀ ਵੀ ਸਾਰੀਆਂ ਸੁਣ ਲੈਂਦੀ, ਪਰ ਨਾ ਹੂੰ ਨਾ ਹਾਂ ਨਾ ਕੁਛ।
ਤੂੰ ਕੈਮਰੇ 'ਚ ਵੇਂਦੀ ਹੋਊਗੀ ਮੰਮੀ ਕੋਲ ਬੈਠੀ ਕਿ ਨਹੀਂ। ਅੱਛਾ ਅੱਛਾ।
ਮੈਂ ਕਹਾਂ ਨਾ ਮੈਂ ਆਈ ਆ, ਮੰਮੀ ਨਾਲ ਗੱਲ ਕਰਾ ਦੇ, ਕੁਛ ਨਾ ਕੋਲ ਖੜੀ ਰਹੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹੋਰ ਹੋਰ ਵੀਰ ਜੀ, ਕੀ ਹਾਲ ਚਾਲ ਜੀ? ਵਧੀਆ ਵਧੀਆ।
ਹੋਰ ਭਾਈ ਕਿਵੇਂ ਹੋ ਜੀ? ਠੀਕ ਹੋ? ਠੀਕ।
ਚਲੋ ਜੀ, ਇਸੇ ਨਾਲ ਸਾਡਾ ਵਲੌਗ ਖਤਮ ਹੁੰਦਾ। ਦਵਾਈ ਅਸੀਂ ਪਹੁੰਚਦੀ ਕਰਤੀ ਸੀ, ਸਵੇਰੇ ਚੇਤਾ ਭੁੱਲ ਗਏ। ਸਵੇਰੇ ਵੀ ਆਏ ਅਸੀਂ, ਚੇਤਾ ਹੀ ਭੁੱਲ ਗਿਆ ਹੁਣ ਦਵਾਈ ਦਾ।
ਸਵੇਰੋਂ ਘਰੇ ਆਏ ਸੀ ਨਾ ਉਹਨਾਂ ਦੇ ਮੱਥਾ ਟੇਕਣ।
ਆ ਇੱਧਰ ਆਏ ਸੀ ਆਪਾਂ ਵਾ ਇਹਨਾਂ ਘਰੇ, ਆਪਣੇ ਜਿਹੜੇ ਆ ਵੀਰ ਆ, ਹਾਂ, ਸੁੱਖੇ ਕੇ ਘਰੇ ਆਏ ਸੀ।
ਚਲੀਏ, ਚਲੋ।
ਹੋਰ
Let's go, done.
Okay, thank you. ਚਲੋ ਚੱਲੀਏ।